ਹੂੰ।
ਕਿਵੇਂ ਆ ਭਾਈ ਸਰਪੰਚਣੀਏ?
ਹੂੰ।
ਕਿਵੇਂ ਸਰਪੰਚਣੀਏ, ਹੂੰ ਹੂੰ ਲੱਗੀ ਆ?
ਹਾਂ ਵਧੀਆ, ਤੁਸੀਂ ਦੱਸੋ ਜੀ।
ਬਸ ਠੀਕ ਹੈ। ਕਿਵੇਂ ਤੂੰ ਫੋਨ ਫਾਨ ਹੀ ਨਹੀਂ ਚੱਕਦੀ ਅੱਜ ਕੱਲ੍ਹ?
ਮੈਂ ਫੋਨ ਨਹੀਂ ਚੱਕਦੀ?
ਹੋਰ ਐਵੇਂ ਤੁਹਾਨੂੰ ਵੋਟਾਂ ਪਾਈਆਂ ਵਾਲਾ ਦੱਸ ਦਿਓ, ਸਾਡੀ ਗੱਲਬਾਤ ਹੀ ਨਹੀਂ ਸੁਣਨੀ ਤੁਸੀਂ। ਹੂੰ।
ਵੋਟਾਂ ਪਾਈਆਂ, ਬਹੁਤ ਵਧੀਆ ਕੀਤਾ ਤੁਸੀਂ ਜੀ।
ਅੱਛਾ, ਤੇ ਫਿਰ ਵੋਟਾਂ ਪਾਈਆਂ ਤਾਂ ਵੋਟਾਂ ਪਾਈਆਂ ਦਾ ਮੁੱਲ ਤਾਂ ਲਓ। ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਸਰਪੰਚਣੀ ਜਦੋਂ ਨਹੀਂ ਬਣੀ ਸੀ ਉਦੋਂ ਤਾਂ ਪੂਰਾ ਮੇਰਾ ਖਿਆਲ ਰੱਖਦੀ ਸੀ, ਤੇ ਉਦੋਂ ਮੁੜ ਕੇ ਤਾਂ ਬਸ ਮੇਰਾ ਬਸ ਉਹ ਪੱਤਾ ਹੀ ਸਾਫ਼ ਕਰ ਗਈ ਤੂੰ। ਐਤਕੀ ਤੇਰੇ ਵੱਡਿਆਂ ਨਾਲ ਯਾਰੀਆਂ
ਨਾ, ਕਦੇ ਕਦੇ ਵੀ ਨਹੀਂ ਕਰਦੀ।
ਤੇਰੇ ਵੱਡਿਆਂ ਨਾਲ ਯਾਰੀਆਂ ਪੈ ਗਈਆਂ ਤੇਰੀਆਂ। ਹੂੰ।
ਅੱਛਾ।
ਹੋਰ।
ਇਹ ਖਬਰ ਤੁਹਾਨੂੰ ਕਿਹਨੇ ਦਿੱਤੀ ਹੈ? ਤੇ ਝੂਠੀ ਹੈ।
ਝੂਠੀ ਕੀ, ਅੱਜ ਕੱਲ੍ਹ ਤਾਂ ਵੱਡੇ ਵੱਡੇ MLA ਮਾਰਦੇ ਚੱਕਰ ਤੇਰੇ ਕੋਲੇ, ਸਾਡੇ ਵਰਗਿਆਂ ਨੂੰ ਕੌਣ ਪੁੱਛਦਾ ਹੈਗਾ? ਹੂੰ।
ਨਾ ਜੀ, ਇਹ ਜੀ ਤਾਂ ਕੋਈ ਗੱਲ ਨਹੀਂ ਜੀ।
ਸਾਨੂੰ ਤਾਂ ਡੇਲਿਆਂ ਵੱਟੇ ਨਹੀਂ ਪਛਾਣਦੀ ਤੂੰ।
ਨਾ, ਬਹੁਤ ਤੁਹਾਨੂੰ ਤਾਂ ਹਜੇ ਵੀ ਯਾਦ ਕਰੀਦਾ ਹੈਗਾ।
ਹੂੰ। ਅੱਛਾ।
ਤੁਹਾਡੇ ਬਿਨਾਂ ਅਸੀਂ ਕੀ ਹਾਂ, ਤੁਸੀਂ ਸੀ ਤਾਂ ਅਸੀਂ ਹੈਗੇ ਹਾਂ ਹੁਣ।
ਤੈਨੂੰ ਯਾਦ ਨਹੀਂ? ਤੈਨੂੰ ਸਾਰੇ ਆਹ ਸੰਧੂ ਵਾਲੇ ਵੋਟ ਸਾਰੇ ਪਵਾਏ ਸੀ ਤੈਨੂੰ।
ਯਾਦ ਹੈ, ਅਸੀਂ ਕਦੋਂ ਮੁੱਕਰਦੀ ਨਹੀਂ ਮੈਂ।
ਮੁੱਕਰਦੀ ਤਾਂ ਕਿਉਂ ਨਹੀਂ, ਤੂੰ ਤਾਂ ਮੁੱਕਰਦੀ ਹੋਵੇਂ। ਤੂੰ ਤਾਂ ਉਦੋਂ ਮੁੜ ਕੇ ਤੂੰ ਆਖਿਆ ਸੀ ਮੈਂ ਸਰਪੰਚ ਨਹੀਂ ਬਣ ਜਾ ਤੇ ਮੈਂ ਨਾ ਤੇਰੇ ਉੱਥੇ ਵਾਰਡ ਚ ਆ ਕੇ ਨਾ ਮੈਂ ਤੇਰੇ ਵਾਸਤੇ ਇਹ ਬਣਾ ਦੂੰ ਤੇ ਤੇਰੇ ਵਾਸਤੇ ਮੈਂ ਇੰਨਾ ਕੁਛ ਕਰੂੰ, ਤੇਰੇ ਕੁਛ ਵੀ ਨਹੀਂ ਕੀਤਾ ਤੂੰ ਆ ਕੇ। ਹੁਣ ਬੋਲਦੀ ਨਹੀਂ।
ਨਾ ਜੀ, ਅਸੀਂ ਸਭ ਕੁਛ ਕਰਾਂਗੇ ਤੁਹਾਡੇ ਲਈ।
ਹੂੰ। ਤੁਸੀਂ ਦੁਨੀਆ ਵਾਸਤੇ ਤਾਂ ਛੱਡੋ, ਮੇਰੇ ਲਈ ਕੀ ਕਰੋਗੇ ਭਲਾ ਮੈਨੂੰ ਇਹ ਦੱਸੋ। ਮੈਂ ਤਾਂ ਤੁਹਾਡੇ ਵਾਸਤੇ ਕਰਤਾ ਸੀਗਾ। ਪਹਿਲਾਂ ਤਾਂ ਮੇਰੇ ਲਈ ਬਹੁਤ ਕੁਛ ਕਰ ਦਿੰਦੇ ਸੀ ਤੇ ਹੁਣ ਤੁਸੀਂ ਨਿਆਂ ਹੀ ਨਹੀਂ ਦਿੰਦੇ ਕਿਸੇ ਪਾਸਿਓਂ।
ਨਾ ਨਾ, ਸਭ ਕੁਛ ਦੇਵਾਂਗੇ ਤੁਹਾਨੂੰ, ਲੈ ਇਹ ਜਿਹੀ ਤਾਂ ਕੋਈ ਗੱਲ ਹੀ ਨਹੀਂ।
ਹੂੰ। ਸਭ ਕੁਛ ਦਾ ਤਾਂ ਰੌਲਾ ਹੈ ਨਾ, ਸਭ ਕੁਛ ਤਾਂ ਤੁਸੀਂ ਦਿੰਦੇ ਨਹੀਂ। ਹੂੰ। ਸਭ ਕੁਛ ਦਾ ਤਾਂ ਰੌਲਾ ਹੈ।
ਸਭ ਕੁਛ ਹੁਣ ਤੁਹਾਨੂੰ ਕੀ ਚਾਹੀਦਾ ਹੈਗਾ?
ਸਮਝ ਉਹੀ ਚਾਹੀਦਾ ਜਿਹੜਾ ਬੰਦੇ ਨੂੰ ਚਾਹੀਦਾ ਹੁੰਦਾ ਬੁੜੀ ਦਾ, ਤੇ ਬੁੜੀ ਨੂੰ ਚਾਹੀਦਾ ਹੁੰਦਾ ਬੰਦੇ ਦਾ, ਹੋਰ ਮੈਨੂੰ ਕੀ ਚਾਹੀਦਾ ਹੁੰਦਾ?
ਅੱਛਾ ਜੀ।
ਹੂੰ। ਹੁਣ ਦੱਸ, ਮੇਰਾ ਕੰਮ ਕਦੋਂ ਕੱਢਣਾ ਤੂੰ?
ਹਮ।
ਮੈਂ ਵੇਖ ਲਾ, ਵੋਟਾਂ ਤਾਂ ਫਿਰ ਅੱਗੇ ਵੀ ਆਉਣ ਵਾਲੀਆਂ ਐ ਤੇ ਫਿਰ ਮੁੜ ਕੇ ਦਿੱਕਤ ਹੋ ਜਾਊਗੀ ਖੜੀ ਤੈਨੂੰ।
ਨਾ ਨਾ, ਕੱਢਾਂਗੇ ਕੰਮ ਤਾਂ ਤੁਹਾਡਾ।
ਹੂੰ। ਹੂੰ। ਆਏਂ ਮਤਲਬ ਮਣ ਜਾ ਮਾਰ ਕੇ ਕਿਵੇਂ ਬੋਲਿਆ ਤੁਸੀਂ ਵੀ ਕੰਮ ਤਾਂ ਤੁਹਾਡਾ ਕੱਢਾਂਗੇ?
ਕੱਢਾਂਗੇ। ਮਨ ਮਾਰ ਕੇ ਨਹੀਂ, ਜਮਾਂ ਮਨ ਨੂੰ ਉਹ ਕਰਕੇ।
ਅੱਛਾ, ਜੇ ਕੋਈ ਨਹੀਂ ਕੋਈ ਹੋਰ ਚੱਕਰ ਹੈ ਤਾਂ ਤਾਂ ਵੀ ਦੱਸ ਸਕਦੇ ਹੋ ਤੁਸੀਂ, ਇਹੋ ਜਿਹੀ ਕੋਈ ਗੱਲ ਨਹੀਂ।
ਨਾ ਨਾ, ਕੋਈ ਚੱਕਰ ਨਹੀਂ ਗਾ।
ਅੱਛਾ, ਅੱਗੇ ਤਾਂ ਬੜੀ ਮੇਰੀ ਅੱਗੇ ਤਾਂ ਕਹਿੰਦੀ ਹੁੰਦੀ ਸੀ ਕਿ ਬਲਦੇਵ ਸਿੰਘ ਮੈਨੂੰ ਤੇਰੇ ਬਿਨਾਂ ਚੈਨ ਨਹੀਂ ਆਉਂਦੀ, ਮੈਨੂੰ ਤੇਰੇ ਬਿਨਾਂ ਨੀਂਦ ਨਹੀਂ ਆਉਂਦੀ, ਤੇ ਹੁਣ ਤੈਨੂੰ ਨੀਂਦ ਵੀ ਆਉਂਦੀ ਹੈ, ਤੈਨੂੰ ਚੈਨ ਵੀ ਆਉਂਦੀ, ਸਾਰਾ ਕੁਛ ਹੀ ਆਉਂਦਾ ਹੈ।
ਹੁਣ ਕਿਵੇਂ ਆ ਜਾਂਦੀ ਹੈ ਵੀ?
ਨੀਂਦ ਚੈਨ ਹੁਣ ਵੀ ਤਾਂ ਲੁੱਟੀ ਪਈ ਹੈ ਤੁਸੀਂ।
ਨੀਂਦ ਚੈਨ ਆ ਵੀ ਜਾਂਦੀ ਹੈ ਹੁਣ।
ਜੀ ਤੁਹਾਨੂੰ ਵਹਿਮ ਹੋ ਰਿਹਾ ਹੈਗਾ।
ਹੂੰ। ਤੁਸੀਂ ਭੁੱਲ ਗਏ ਅੱਜ ਕੱਲ੍ਹ ਪੁਰਾਣੇ ਹੋ।
ਤੁਸੀਂ ਪੁਰਾਣੇ ਕੌਣ ਦੋ, ਤੁਹਾਨੂੰ ਥੋੜ੍ਹੀ ਭੁੱਲ ਸਕਦੇ ਹੈਗੇ। ਤੁਹਾਨੂੰ ਭੁੱਲ ਕੇ ਕੀ ਕਰਨਾ ਅਸੀਂ?
ਅੱਛਾ।
ਅਸੀਂ ਕਿੱਥੇ ਜਾਵਾਂਗੇ ਤੁਹਾਨੂੰ ਭੁੱਲ ਕੇ ਜੀ?
ਮੈਨੂੰ ਤਾਂ ਲੱਗਿਆ ਐਵੇਂ ਤਾਂ ਹੀ ਮੈਨੂੰ ਡਾਊਟ ਜਿਹਾ ਲੱਗਿਆ।
ਨਾ ਨਾ ਜੀ, ਤੁਹਾਡੇ ਬਿਨਾਂ ਤਾਂ ਅਸੀਂ ਕੁਛ ਜੋ ਹੈ ਅੱਜ ਮੈਂ ਅੱਗੇ ਕਹਿ ਰਹੀ ਸੀ ਅੱਜ।
ਹੂੰ।
ਮੈਂ ਕਿਹਾ ਜੋ ਹੈ ਆਪਾਂ ਉਹਨਾਂ ਦੇ ਕਰਕੇ ਹੈਗੇ, ਉਹਨਾਂ ਦੇ ਬਦੌਲਤ ਹੈਗੇ।
ਤੇ ਤੈਨੂੰ ਇਹ ਵੀ ਪਤਾ ਨਹੀਂ ਹੋਣਾ ਮੈਂ ਆਪਣੇ ਇੱਧਰਲਾ ਜਿਹੜਾ ਮਜਬੀਆਂ ਵਾਲਾ ਵਿਹੜਾ ਹੋ ਗਿਆ, ਪਰਲਾ ਬੌਰੀਆਂ ਵਾਲਾ ਵਾਸ ਹੋ ਗਿਆ ਜਿਹੜਾ, ਮੈਂ ਕਿੰਨੇ ਪੈਸੇ ਵੰਡੇ ਸੀ, ਆਪਦੀ ਜੇਬ ਚੋਂ ਵੰਡੇ ਸੀ।
ਯਾਦ ਹੈ, ਸਭ ਪਤਾ ਹੈ।
ਹੈਂ, ਜੇਬ ਚੋਂ ਵੰਡੇ ਸੀ ਮੈਂ, ਕੋਈ ਤੁਹਾਨੂੰ ਆਪਣਾ ਉਹ ਕੁਛ ਮੰਨਦਾ।
ਤੁਹਾਡਾ ਵੀ ਫਾਇਦਾ ਹੈ ਜੀ ਇਹਦੇ ਵਿੱਚ।
ਫਾਇਦਾ ਤਾਂ ਹੈਗਾ, ਪਰ ਹੁਣ ਮੈਥੋਂ ਮੁੱਕਰਨਾ ਨਾ ਉਸ ਕੰਮ ਤੋਂ, ਤੁਸੀਂ ਮੁੱਕਰਦੇ ਜਾਂਦੇ ਹੋ, ਤੁਸੀਂ ਉਹ ਨਾ ਕੰਮ ਨਾ ਕਰਿਆ ਕਰੋ ਨਾ।
ਨਾ, ਮੁੱਕਰੇ ਤਾਂ ਹੈ ਨਹੀਂ।
ਪਹਿਲਾਂ ਮੈਨੂੰ ਇਹ ਦੱਸ ਵੀ ਆਉਣਾ ਮੈਨੂੰ ਪਊਗਾ ਤੇਰੇ ਕੋਲੇ ਕਿ ਤੂੰ ਮੇਰੇ ਕੋਲੇ ਆਏਂਗੀ, ਕਿਵੇਂ ਕਰਨਾ ਹੁਣ ਦੱਸ। ਮੇਰਾ ਤਾਂ ਹੁਣ
ਮੈਂ ਹੀ ਆਉਂਗੀ ਤੁਹਾਡੇ ਕੋਲੇ, ਤੁਸੀਂ ਤਾਂ ਕੀ ਆਉਂਗੇ।
ਮੇਰਾ ਤਾਂ ਸਰਦਾ ਨਹੀਂ ਹੋਣਾ। ਪਿੰਡ ਦੀ ਤੂੰ ਸਰਪੰਚ ਨਹੀਂ ਹੈ, ਪਿੰਡ ਦੇ ਵਿੱਚ ਤਾਂ ਤੈਨੂੰ ਔਖਾ ਲੱਗੂਗਾ ਇਹ ਸਭ ਕੁਝ ਕਰਨਾ।
ਹੂੰ ਹੂੰ। ਹੂੰ ਹੂੰ।
ਚੱਲਣਾ ਕਿੱਥੇ ਤੂੰ ਇਹ ਦੱਸ। ਹੂੰ।
ਤੁਸੀਂ ਦੱਸੋ, ਮੈਂ ਆ ਜੂੰਗੀ।
ਦੱਸੋ ਕਿੱਥੇ ਚੱਲਣਾ ਹੈ ਫਿਰ? ਅੰਮ੍ਰਿਤਸਰ ਚੱਲੀਏ?
ਹਾਂ, ਚੱਲਦੇ ਆਂ।
ਤੇ ਫਿਰ ਰੁਕਣਾ ਕਹਾਂ ਕਿੱਥੇ, ਕਮਰਾ ਲੈ ਲਾਂਗੇ?
ਜਮਾ।
ਕਮਰਾ ਕੁਮਰਾ ਲੈ ਲਾਂਗੇ ਉੱਥੇ।
ਜਮਾ ਲੈ ਲਾਂਗੇ ਜੀ।
ਹੂੰ।
ਲੈ ਲਾਂਗੇ।
ਨਜ਼ਾਰੇ ਦੇ ਦਿਓਗੇ ਪੂਰੇ?
ਨਜ਼ਾਰੇ ਪੂਰੇ ਦੇਵਾਂਗੇ।
ਅਸੀਂ ਵੀ ਸਰਪੰਚੀ ਦੇ ਝੰਡਾ ਕੱਢ ਦਈਏ ਫਿਰ।
ਝੰਡਾ ਤੁਸੀਂ ਪਹਿਲੇ ਹੀ ਗੱਡਤਾ ਸੀ, ਦਿਲ ਤੇ ਤਾਂ ਗੱਡਤਾ ਸੀਗਾ, ਹੁਣ ਕਿਤੇ ਹੋਰ ਕੱਢਣਾ ਤਾਂ ਉਹ ਦੱਸੋ।
ਦਿਲ ਤੇ ਤਾਂ ਗੱਡਿਆ ਹੀ ਹੈ ਹੁਣ, ਜਿੱਥੇ ਗੱਡੀ ਨਾ ਉੱਥੇ ਕੱਢ ਕੇ ਹੁਣ ਫਿਰ।
ਉੱਥੇ ਤਾਂ ਤੁਸੀਂ ਗੱਡ ਹੀ ਦੇਣਾ ਹੈ।
ਹੂੰ।
ਗੱਡੀ ਰੱਖੋਗੇ ਜਾਂ ਕੀ ਕਰੋਗੇ?
ਗੱਡ ਕੇ ਅੱਗੇ ਪਿੱਛੇ ਅੱਗੇ ਪਿੱਛੇ ਕਰੀ ਜਾਵਾਂਗੇ, ਜਿੰਨਾ ਚੱਕਰ ਐ ਤਸੱਲੀ ਨਹੀਂ ਹੁੰਦੀ ਤੇਰੀ ਨਾ ਮੇਰੀ, ਆਈਂ ਹੋਊਗਾ।
ਅੱਛਾ, ਮੇਰੀ ਜ਼ਰੂਰੀ ਹੈ, ਤੁਹਾਡੀ ਤਾਂ ਹੋ ਹੀ ਜਾਣੀ।
ਤੇਰੀ ਵੀ ਜ਼ਰੂਰੀ ਹੈ, ਤੇਰੀ ਵੀ ਤਸੱਲੀ ਕਰਾਵਾਂਗੇ, ਤੇਰਾ ਵੀ
ਆਹੋ ਮੈਂ
ਪਾਣੀ ਕਢਾਵਾਂਗੇ। ਹੂੰ।
ਹਾਂ ਸੱਚ, ਪਾਣੀ ਤੋਂ ਯਾਦ ਆਇਆ, ਤੁਸੀਂ ਪਾਣੀ ਦੀ ਉਹ ਰੌਲਾ ਸੀਗਾ, ਉਹ ਕਿਵੇਂ ਠੀਕ ਹੋ ਗਿਆ ਕਿ ਸੈੱਟ ਆ ਸਾਰਾ?
ਨਹੀਂ, ਉਸ ਪਾਣੀ ਦਾ ਤੇ ਇਸ ਪਾਣੀ ਦਾ ਦਿਨ ਰਾਤ ਦਾ ਫਰਕ ਹੁੰਦਾ। ਉਹ ਸੈੱਟ ਹੋ ਗਿਆ ਤੁਹਾਡੀ ਰਹਿਮਤ ਦੇ ਨਾਲ। ਵਧੀਆ ਹੋ ਗਿਆ।
ਅੱਛਾ, ਹੁਣ ਆਹ ਸੈੱਟ ਕਰਨ ਨੂੰ ਫਿਰਦੇ ਹੋ ਤੁਸੀਂ।
ਅੱਛਾ, ਮੈਂ ਦੂਜੇ ਪਾਣੀ ਦੀ ਗੱਲ ਕਰਦਾ ਸੀ, ਉਹ ਪਾਣੀ ਦਾ ਬਾਰੀ ਵੱਢਣ ਨੂੰ ਫਿਰਦਾ ਸੀ ਮੈਂ। ਤੇ ਹੁਣ ਐਂ ਕਰ, ਵੱਡਾ ਐਤਕੀ ਬਸ ਲਾ ਦਿੰਦੇ ਐਤਕੀ, ਪਹਿਲਾਂ ਲਾਊਂਗਾ ਮੈਂ ਐਤਕੀ, ਮੱਸਿਆ ਤੇ ਚੱਲਦੇ ਹਾਂ ਫਿਰ ਆਪਾਂ।
ਹਾਂ, ਇਹ ਵੱਢਾਂਗੇ ਆਪਾਂ ਪਾਣੀ, ਇਹ ਵੀ ਵੱਢਾਂਗੇ, ਤੁਸੀਂ ਲਾ ਦਿਓ ਪਾਣੀ। ਤੁਸੀਂ ਲਾਇਓ ਪਹਿਲਾਂ। ਹਮ।
ਠੀਕ ਹੈ ਨਾ?
ਫਿਰ ਕੱਢਣਾ ਤਾਂ ਮੈਨੂੰ ਆਉਂਦਾ ਪਾਣੀ।
ਹੂੰ, ਬਸ ਫਿਰ ਮੱਸਿਆ ਤੇ ਕਢਾ ਦੀ ਫਿਰ।
ਜ਼ਰੂਰ।
ਠੀਕ ਹੈ, ਫਿਰ ਤਿਆਰ ਰਹੀਂ।
ਠੀਕ ਹੈ, ਮੈਂ ਤਿਆਰ ਰਹੂੰਗੀ।
ਓਕੇ।